ਬੜੇ ਚੰਗੇ ਆ ਜੀ ਤੁਸੀਂ ਸੁਣਾਓ ਹਾਂ ਜੀ ਬਿਲਕੁਲ ਵਧੀਆ ਤੁਸੀਂ ਸੁਣਾਓ ਕੀ ਹਾਲ ਚਾਲ ਹੈ ਪਰਿਵਾਰ ਸਾਰਾ ਵਧੀਆ ਹਾਂ ਬਹੁਤ ਵਧੀਆ ਤੁਸੀਂ ਸੁਣਾਓ ਹਾਂ ਜੀ ਬਿਲਕੁਲ ਠੀਕ ਆ ਅੰਕਲ ਕੈਨੇਡਾ ਚੋਂ ਹੋ ਰਿਹਾ ਪਛਾਣ ਲਿਆ ਕਿ ਨਹੀਂ ਕੈਨੇਡਾ ਤੋਂ ਬੋਲ ਰਹੇ ਹਾਂ ਜੀ ਤੁਹਾਨੂੰ ਕਿਵੇਂ ਅੱਜ ਸਾਡੀ ਯਾਦ ਆ ਗਈ ਏ ਤੁਹਾਨੂੰ ਤਾਂ ਯਾਦ ਆਏਗੀ ਅੰਕਲ ਤੁਹਾਨੂੰ ਤਾਂ ਉਹ ਵੀ ਨਹੀਂ ਆਦੀ ਹੈਗੀ ਨਹੀਂ ਮੇਰੇ ਕੋਲ ਤੁਹਾਡਾ ਨੰਬਰ ਨਹੀਂ ਹੈ ਜੀ ਮੈਂ ਵੀ ਕੀ ਕਰ ਸਕਦਾ ਕੌਣ ਬੋਲ ਕੌਣ ਹੈ ਜੀ ਕੀ ਗੱਲਾਂ ਆਵਾਜ਼ ਨਹੀਂ ਪਛਾਣੀ ਮੇਰੇ ਨਹੀਂ ਆਵਾਜ਼ ਨਹੀਂ ਪਛਾਣੀ ਮੈਂ ਹਾਂ ਕਿੰਨੇ ਕੋ ਬਾੜ ਜੀ ਭਤੀਜੇ ਆਪਣੇ ਬਾਹਰ ਚਲੇ ਗਏ ਜਿਹੜਾ ਆਪਣੇ ਨੇ ਭੁੱਲ ਗਏ ਜੇ ਭਣੇਵਾ ਸਾਡਾ ਇੱਕੋ ਹੀ ਹੈ ਗੁਰਲਾਲ ਸਿੰਘ ਉਹ ਤੇ ਉਹ ਤੇ ਨਹੀਂ ਬੋਲ ਰਿਹਾ ਹੈ ਮਰਜੀ ਹੈ ਮਾਮਾ ਤੁਹਾਡੇ ਹਾਂ ਹਾਂ ਹੋਰ ਆ ਗਿੱਰਲਾ ਤੇ ਵਾਹ ਅੱਜ ਬਰੀ ਬਦਲੀ ਪਤਲੀ ਵਾਹ ਹੋੜੀ ਪਤਲੀ ਜੀ ਹੁੰਦੀ ਇੰਨਾ ਲੋਗੀ ਹੈ ਹਾਂ ਮੈਂ ਦੇਖਿਆ ਸੀ ਮਾਮੂ ਪਛਾਣਦੇ ਨੇ ਮੈਨੂੰ ਕਿ ਨਹੀਂ ਪਛਾਣਦੇ ਨਹੀਂ ਮੈਮ ਵਾਹ ਅੱਜ ਥੋੜੀ ਜਿਹੀ ਬਦਲੀ ਬਦਲੀ ਲੱਗਣ ਢਈ ਹੋਤ ਰਾਂ ਹਾਂਜੀ ਹਾਂਜੀ ਹੋਰ ਫਿਰ ਮੰਮੀ ਦਾ ਕੀ ਹਾਲ ਹੀ ਹੋ ਸੁਣਾ ਉਹ ਪਰਿਵਾਰ ਸਾਰਾ ਵਧੀਆ ਹਾਂ ਚੜ੍ਹਦੀ ਕਲਾ ਆ ਮੈਂ ਆ ਰਿਹਾ ਹਾਂ ਇਸ ਤੋਂ ਕੋਲ ਫੋਨ ਕਰ ਰਿਹਾ ਸੀ ਮੁੰਡਾ ਇਹ ਘਾਰਿਆ ਪਰਸੋਂ ਦੇ ਫਲੇਟ 'ਚ ਉਹਦੀ ਸ਼ੋਭਾ ਕਰਵਾਉਣ ਵਾਸਤੇ ਜਾ ਰਹੇ ਸੀ ਹਾਂ ਮੈਂ ਕਿ ਤੁਹਾਡੇ ਵਾਸਤੇ ਕੀੇ ਭੇਜਾਂ ਮੇਰੇ ਵਾਸਤੇ ਕੀ ਭੇਜਣਾ ਤੁਹਾਡਾ ਦਿੱਤਾ ਸਾਰਾ ਮਹਾਰਾਜ ਦਿੱਤਾ ਹੈਗਾ ਆਪਣੇ ਕੋ ਕੀ ਨਹੀਂ ਨਹੀਂ ਮਾਨੀ ਕੋਈ ਐਸੀ ਗੱਲ ਨਹੀਂ ਕਿ ਸਾਰੇ ਵਾਸਤੇ ਕੁਛ ਨਾ ਕੁਛ ਭੇਜ ਰਿਹਾ ਮੈਂ ਕਿ ਪੁੱਛ ਲਈ ਮਾਮੂ ਨੂੰ ਵੀ ਕੀੇ ਭੇਜਿਆ ਤੁਹਾਡੇ ਵਾਸਤੇ ਵੇਖੋ ਗੱਲ ਹੈ ਵੀ ਭੇਜਿਆ ਤੁਹਾਡੇ ਵਾਸਤੇ ਤੇ ਕੀ ਦੀ ਮਹਾਰਾਜ ਚਾਹੀਏ ਉਹ ਸਭ ਕੁਝ ਮਹਾਰਾਜ ਦਿੱਤਾ ਹੀ ਆਗੇ ਨਹੀਂ ਨਹੀਂ ਕੋਈ ਗੱਲ ਨਹੀਂ ਮੋਬਾਈਲ ਭੇਜਿਆ ਤੂੰ ਨਾ ਐਪਲ ਦਾ ਮੋਬਾਈਲ ਐਪਲ ਦਾ ਤੇਰੀ ਤੇਰੀ ਖੁਸ਼ੀ ਹੈ ਭਈ ਭੇਜਣਾ ਤੇ ਤੇਰੀ ਖੁਸ਼ੀ ਹੈ ਨਹੀਂ ਨਹੀਂ ਕੋਈ ਐਸੀ ਗੱਲ ਨਹੀਂ ਹੈ ਕਿ ਮਾਮਾ ਜੀ ਤੁਹਾਨੂੰ ਨੇ ਭੇਜਣਾ ਤੇ ਕਿਹਨੂੰ ਭੇਜਣਾ ਚੱਲ ਨਾ ਮੈਂ ਤੁਹਾਨੂੰ ਇੱਕ ਆਪਣਾ ਮੋਬਾਈਲ ਤੇ ਇੱਕ ਵੌਚ ਲੈ ਕੇ ਨਾ ਉਹਦੀ ਵੀਡੀਓ ਬਣਾ ਕੇ ਭੇਜ ਦੇਣਾ ਮੁੰਡੇ ਦਾ ਨੰਬਰ ਤੁਹਾਨੂੰ ਦੇ ਦੇਣਾ ਤੁਹਾਨੂੰ ਫੋਨ ਕਰੇਗਾ ਤੇ ਉਹਦੇ ਕੋਲ ਲੈ ਲਿਆ ਜੀ ਤੁਸੀਂ ਹੈ ਆਉਣਾ ਕਿਤੇ ਨਾਉਨੇ ਹੈਲੋ ਉਹ ਪਰਸੋਂ ਦੀ ਫਲਾਇਟ ਹੈਗੀ ਉਹਦੀ ਅੱਛਾ ਮੈਂ ਪੁੱਛੇ ਜੀ ਕਿ ਹਾਂ ਜੀ ਚਲੋ ਕੋਈ ਨਹੀਂ ਦੱਸ ਦਿਓ ਬੇਟਾ ਕੋਈ ਗੱਲ ਨਹੀਂ ਬਾਰ ਬਾਰ ਹਾਂ ਹਾਂ ਹੋਰ ਸੁਣਾਓ ਘਰ ਪਰਿਵਾਰ ਸਾਰਾ ਵਧੀਆ ਹਾਂ ਸਭ ਮੇਰਾ ਮੇਰਾ ਕਿਰਪਾ ਮਾਮੂ ਮੈਂ ਨਾ ਤੁਹਾਡਾ ਕੋਲ ਪਰਸਨਲ ਗੱਲ ਕਰਨੀ ਸੀ ਥੋੜਾ ਜਿਹਾ ਧਰੋ ਸਾਈਡ ਤੇ ਹੋਗਾ ਨਾ ਮੈਨਾਂ ਗੱਲ ਕਰੋਗੇ ਸਾਈਡ ਤੇ ਹੋ ਜਾ ਹਾਂ ਥੋੜਾ ਜਿਹਾ ਸਾਈਡ ਤੇ ਹੋਗਾ ਮੈਨਾਂ ਗੱਲ ਕਰੋ ਪਤਾ ਕੀ ਜੇ ਗੱਲ ਸਿਰਫ ਆਪਣੇ ਚ ਹੀ ਰਹਿਣੀ ਚਾਹੀਦੀ ਗੱਲ ਪਰਿਵਾਰ ਚ ਨਹੀਂ ਚਾਹੀਦੀ ਇੱਕ ਮਿੰਟ ਹੋਲਡ ਕਰਿਓ ਬਸ ਹੋਲਡ ਕਰਿਓ ਹਾਂ ਮੈਂ ਮੜਾ ਜ ਫਿਲਮ ਜਾਣਾ ਬਾਹਰ ਹਾਂ ਹਾਂ ਅੱਛਾ ਹਾਂਜੀ ਹਾਂਜੀ ਮੈਂ ਆ ਗਿਆ ਬਾਹਰ ਹਾਂਜੀ ਇਹ ਕਹਿ ਰਿਹਾ ਸੀ ਮੈਂ ਨਾ ਕੁਛ ਹਮਾਲਤ ਭੇਜਣ ਲੱਗਾ ਸੀ ਤੁਹਾਡੇ ਕੋਲ ਅੱਛਾ ਹਾਂ ਮੈਂ ਨਾ ਸਾਲ ਨੂੰ ਆਵਾਂ ਡੇਰ ਨੂੰ ਆਵਾਂ ਮਮੂ ਤੁਹਾਡੇ ਕੋ ਆ ਕੇ ਲੈ ਲਾਂਗਾ ਤੁਹਾਨੂੰ ਪਤਾ ਕਰਦੇ ਸੋ ਮਾਮਲਾ ਹੁੰਦੇ ਸੋ ਬੰਦੇ ਤੇ ਲੈਣ ਦੇਣ ਹੁੰਦੇ ਜ਼ਿੰਦਗੀ ਦੇ ਵਿੱਚ ਹਾਂ ਹਾਂ ਉਹ ਤੇ ਹੈਗੀ ਆ ਹਾਂ ਮੈਂ ਮਮੂ ਤੁਹਾਨੂੰ ਇਸ ਤੋਂ ਫੋਨ ਕੀਤਾ ਹੈਗਾ ਸੀ ਮੇਰੇ ਕੋਲ ਥੋੜੇ ਜਿਹੇ ਪੈਸੇ ਹੈਗੇ ਸੀ ਮੈਂ ਕਿਹਾ ਮੈਂ ਤੁਹਾਡੇ ਕੋ ਭੇਜ ਦੇਣਾ ਤੁਹਾਡੇ ਕੋ ਪਏ ਰਹਿਣਗੇ ਅਗਰ ਤੁਹਾਨੂੰ ਕੋਈ ਜ਼ਰੂਰਤ ਪਵੇ ਤੁਸੀਂ ਇਸਤੇਮਾਲ ਕਰਦੇ ਰਿਹਾ ਜੇ ਮੈਂ ਜਦੋਂ ਆਵਾਂਗਾ ਆ ਕੇ ਤੁਹਾਡੇ ਕੋ ਲੈ ਲਾਂਗਾ ਕੋਈ ਗੱਲ ਨਹੀਂ ਪੈਸੇ ਦੀ ਤੇ ਕੋਈ ਗੱਲ ਨਹੀਂ ਮੈਂ ਮਹਾਬਤਨ ਕੀ ਕਰਨ ਲੱਗਾ ਗੱਲ ਨਹੀਂ ਨਹੀਂ ਮਾਮੂ ਪਤਾ ਕੀ ਫਿਰ ਘਰ ਦੇ ਵਿੱਚ ਨਾ ਫਿਰ ਗੱਲ ਪਰਿਵਾਰ ਦੀ ਆ ਜਾਵੇ ਨਾ ਫਿਰ ਸਾਰੇ ਅੰਗੇ ਗੱਲ ਹੌਲੀ ਹੌਲੀ ਨਿਕਲਦੀ ਨਿਕਲਦੀ ਨਾ ਬੜੀ ਦੂਰ ਤੱਕ ਚਲੀ ਜਾਂਦੀ ਹੈ ਇਹ ਤੇ ਗੱਲ ਹੈ ਤੂੰ ਮਖਿਆ ਸੀ ਜਰਾ ਸਾਈਡ ਤੇ ਹੋ ਕੇ ਮੈਨੂੰ ਗੱਲ ਕਰ ਲੋ ਤੇ ਨਹੀਂ ਤੇ ਘਰ ਦੇ ਨੂੰ ਸਭ ਪੈਸੇ ਹੀ ਭਜੋਗੇ ਘਰ ਦੇ ਨਹੀਂ ਨਹੀਂ ਮੈਂ ਕਿਹਾ ਵੀ ਮੈਂ ਪਤਾ ਕੀ ਫਿਰ ਮੇਰੇ ਘਰ ਦੇ ਨੂੰ ਨਾ ਨਾ ਪਤਾ ਲੱਗੂਗਾ ਮੈਂ ਇਹ ਕਹਿ ਰਿਹਾ ਤੇ ਤੂੰ ਘਰ ਦੇ ਦਾ ਕੋ ਬੇਟਾ ਪੈਸੇ ਲਗਾਉਣੇ ਕਿਉਂ ਘਰ ਦੇ ਤੈਨੂੰ ਪਾਲ ਪੋਸ ਕੇ ਵੱਡਾ ਕੀਤਾ ਮੈਂ ਮੈਨੂੰ 100 ਗੱਲਾਂ ਹੁੰਦੀਆਂ 100 ਲੈਣ ਦੇ ਅੱਛਾ ਅੱਛਾ ਘਰ ਦੇ ਨੇ ਵੀ ਚਲੇ ਜਾਂਦੇ ਸਾਰੇ ਉਧਰ ਅੱਛਾ ਚਲੋ ਪੈਸੇ ਤੇ ਅਗਰ ਵਾਪਸ ਆਉਣਾ ਹੀ ਹੈ ਨਾ ਭੇਜੇ ਹਨ ਘਰ ਵੀ ਭੇਜੇ ਕਿ ਨਹੀਂ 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 ਘਰ ਵੀ ਭੇਜ ਰਿਹਾ ਖਰਚਾ ਪਾਣੀ ਦਾ ਉਹਨੂੰ ਭੇਜ ਰਿਹਾ ਮੈਂ ਥੋੜੇ ਜਿਹਾ ਸਾਈਡ ਤੇ ਕਰਕੇ ਤੁਹਾਡੇ ਕੋਲ ਭੇਜ ਰਿਹਾ ਤਾਂ ਤੁਹਾਨੂੰ ਫੋਨ ਕੀਤਾ ਵੀ ਤੁਹਾਡੇ ਕੋਲ ਪਏ ਰਹਿਣਗੇ ਬਸ ਚੰਗਾ ਚੰਗਾ ਕੋਈ ਗੱਲ ਨਹੀਂ ਜਿੱਦਾਂ ਕਹੋਗੇ ਬੇਟਾ ਕਰ ਲਾਂਗੇ ਕਿਹੜੀ ਗੱਲ ਆ ਹਾਂ ਤੇ ਮਾਮੂ ਕਿਹੜੇ ਪੈਕੇਜ ਆਪਣਾ ਕੌਣ ਹੈਗਾ ਜਿਹਦੇ ਵਿੱਚ ਮੈਂ ਪੈਸੇ ਜਮਾ ਕਰਵਾ ਰਿਹਾ ਮੇਰਾ HDFC ਚ ਆ ਚੱਲ ਮੈਂ ਨਾ ਤੁਹਾਨੂੰ ਹਾਈ ਦਾ ਮੈਸੇਜ ਭੇਜਣਾ ਮੈਨੂੰ ਆਪਣਾ ਅਕਾਊਂਟ ਨੰਬਰ ਤੁਸੀਂ WhatsApp ਕਰ ਦਿਓ ਆ ਕੋਈ ਗੱਲ ਨਹੀਂ ਕਰ ਦਿੰਨੇ हां आजो जल्दी भेज दे मैं ना हुन दोस्तों ਦੇ ਨਾਲ ਹੈਗਾ ਸ਼ੋਪਿੰਗ ਕਰਨ ਦੇ ਵਾਸਤੇ ਜਾ ਰਹੇ ਆ ਤੇ ਜਿਵੇਂ ਵੀ ਕੋਈ ਰਸਤੇ 'ਚ ਬੈਂਕ ਆਉਂਦਾ ਸਭ ਤੋਂ ਪਹਿਲੇ ਮੈਂ ਪੈਸੇ ਜਮਾ ਕਰਵਾ ਕੇ ਜਿਹੜੀ ਬੈਂਕ ਤੋਂ ਰਸੀਦ ਮਿਲੇਗੀ ਤੁਹਾਨੂੰ WhatsApp ਕਰ ਦਿੰਦਾ ਆ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਮੈਂ ਵੀ ਥੋੜਾ ਜਿਆਦਾ ਮੈਨੂੰ ਹਾਂ ਮੋਬਾਈਲ ਕਿਹੜੇ ਕਲਰ ਮੋਬਾਈਲ ਕਿਹੜੇ ਕਲਰ ਦਾ ਲੈਣਾ ਮਾਮੂ ਉਹ ਸਾਨੂੰ ਕਲਰਾਂ ਜੀ ਅਸੀਂ ਘੜਾ ਤੇ ਮੜਾ ਨਹੀਂ ਮਾਮੂ ਜੀ ਦੱਸੋ ਕਿ ਇਹਦਾ ਲੈਣਾ ਵਾ ਸਟੀਲ ਕਲਰ ਦਾ ਲੈਣਾ ਵਾਈਟ ਕਲਰ ਦਾ ਲੈ ਲਵਾਂ ਅਸੀਂ ਤੇ ਮੜਾ ਦਾ ਸਤਰੀ ਘਾਲ ਤੇ ਫੋਨ ਤੇ ਬਣਾਉਣੀ ਬਾਅਦ 'ਚ ਗੱਲ ਬੰਦ ਕਰ ਦੇਣੀਾਨੂੰ ਕੀ ਪਤਾ ਕੀ ਕੀ ਹੁੰਦਾ ਵਾ ਕਲਰ ਨਹੀਂ ਨਹੀਂ ਚੱਲ ਮੈਂ ਦੇਖਣਾ ਮੈਂ ਜਿਹਨੂੰ ਮੈਨੂੰ ਜਿਹੜਾ ਪਸੰਦ ਆਏਗਾ ਨਾ ਮੈਂ ਉਹਦੀ ਵੀਡੀਓ ਬਣਾ ਕੇ ਤੁਹਾਨੂੰ ਭੇਜ ਲਗਾ ਫਿਰ ਤੁਸੀਂ ਦੇਖ ਲੈ ਜੇ ਤੇ ਮੈਨੂੰ ਕਿੰਨੀ ਵੀ देर ਲੱਗ ਜੇ ਅਕਾਊਂਟ ਤੇ ਚੰਚੇ ਆਹ 15 ਮਿੰਟ ਮੈਂ ਲੈ ਕੇ ਨਾ ਲਿਮਾਰੀ ਜਿਹੜੇ ਖੋਲਦੇ ਆ ਲੈ ਕੇ ਤੁਹਾਨੂੰ ਭੇਜ ਦਿੰਦਾ ਹਾਂ ਹਾਂ ਆਠਾ ਠੀਕ ਹੈ ਮੈਨੂੰ ਨਾ मामੂ ਚੈੱਕ ਬੋਕਾ ਦਾ ਫੋਟੋ ਲਾ ਕੇ ਭੇਜ ਦਿਓ ਤੁਸੀਂ ਹੈ ਹੁਣੇ ਹੁਣੇ ਭੇਜ ਦਿੰਦੇ ਆ ਠੀਕ ਹੋ ਗਿਆ ਠੀਕ ਹੋ ਗਿਆ ਇਹ ਗੱਲ ਸਿਰਫ ਆਪਣੇ ਚ ਹੀ ਰਹਿਣੀ ਚਾਹੀਦੀ मामੂ ਵੇਖ ਲਓ ਬਾਰ ਬਾਰ ਕਹਿੰਦੇ ਤੁਹਾਨੂੰ ਮੈਂ ਨਹੀਂ ਨਹੀਂ ਮੈਂ ਦੱਸਣੀ ਥੋੜੀ ਕਿਸ ਨੂੰ ਵੀ ਹੁਣ ਐਡ ਫੀਡ ਹਾਂ ਜੀ ਇਹ ਵੇਖੋ ਜੀ ਆ ਲੋਕ ਆ ਜਿਹੜੇ ਹਮੇਸ਼ਾ ਲੋਕਾਂ ਨੂੰ ਬੁੱਧੂ ਬਣਾਉਂਦੇ ਆ ਆਪਾਂ ਇਹਨਾਂ ਨੂੰ ਫੋਨ ਤੇ ਫੇਰ ਮੇੜਦੇ ਆ ਬੇਟੀ ਦੀ ਫੋਟੋ ਸੌਰੀ ਇਹ ਲੋਕਾਂ ਨੂੰ ਟੈਲੀਫੋਨ ਕਰਦੇ ਆ ਜਿਹੜੇ ਭੋਲੇ ਭਾਲ ਲੋਕਾਂ ਦੇ ਵਿਚਾਰੇ ਟੈਲੀ ਇਹਨਾਂ ਨੂੰ ਚੈੱਕ ਹੁੱਕ ਦੇ ਦਿੰਦੇ ਆ ਉਹ ਮੁੜ ਕੇ ਉਹਨਾਂ ਦਾ ਉਹ ਪਾਸਵਰਡ ਵੀ ਮੰਗਵਾ ਲਿੰਦੇ ਆ ਕਿ ਕੁਝ ਕਰ ਲਿੰਦੇ ਆ ਠੱਗੀ ਦੇ ਲੋਕ ਸ਼ਿਕਾਰ ਹੁੰਦੇ ਆ ਅਸੀਂ ਲੋਕ ਤੁਹਾਨੂੰ ਸਾਰਿਆਂ ਨੂੰ ਦੱਸਦੇ ਆ ਜਿੱਥੇ ਵੀ +91 ਜਾਂ ਇਦਾਂ ਬਾਹਰ ਦਾ ਕੋਈ ਨੰਬਰ ਆਉਂਦਾ ਬਿਨਾਂ ਜਾਣ ਪਛਾਣ ਤੋਂ ਕਿਸੇ ਨੂੰ ਵੀ ਆਪਣਾ ਕੋਈ ਅਕਾਊਂਟ ਨੰਬਰ ਜਾਂ OTP ਨਾ ਸਾਂਝਾ ਕਰੋ ਹੁਣ ਜਿਵੇਂ ਜਿਵੇਂ ਮੇਰਾ ਮਿੰਟ ਚ ਭਨੇਵਾ ਬਣ ਗਿਆ ਜਿਵੇਂ ਨੂੰ ਮੈਂ ਪੁੱਛਦਾ ਮੇਰੀ ਭੈਣ ਦਾ ਕੀ ਨਾਮ ਆ ਤੇ ਮੇਰੇ ਜੀਜਾ ਜੀ ਦਾ ਕੀ ਨਾਮ ਆ ਉਹਦਾ ਪਿੰਡ ਕਿਹੜਾ ਆ ਇਹਨੂੰ ਥੇ ਭਾਂਜਣਾ ਸੀ ਕਿਨੇ ਉਸੇ ਵੇਲੇ ਵਕਤ ਭਾਂਜਣਾ ਸੀ ਮੈਂ ਤੁਹਾਡੀ ਵੀਡੀਓ ਬਣਾਉਣ ਕਰਕੇ ਤੇ ਨਾਲ ਗੱਲ ਕਰਦੇ ਰਿਆਂ ਆਦਰਵਾਇਸ ਮੈਂ ਇਹਨੂੰ ਪੁੱਛਦਾ ਨਾ ਵੀ ਤੇਰੇ ਮਾਮੇ ਦਾ ਜਿਹੜਾ ਹੁਣ ਦੋਵੇਂ ਨੂੰ ਮਾਮਾ ਜੀ ਕਹਿਣ ਡਿਆ ਤੇ ਮੇਰਾ ਨਾਂ ਕੀ ਹੈ ਇਹ ਦੱਸ ਨਹੀਂ ਸਕਦਾ ਤੁਹਾਡੇ ਕੋਲੇ ਹਮੇਸ਼ਾ ਇਹ ਟੈਕਟ ਹੋਣਾ ਚਾਹੀਦਾ ਜੇ ਉਹ ਤੁਹਾਨੂੰ ਕੋਈ ਦਾ ਰਿਸ਼ਤੇਦਾਰ ਹੀ ਪਾਉਂਦਾ ਜਾਂ ਤੁਹਾਡੇ ਕੋਈ ਪੈਸੇ ਲੁੱਟਣਾ ਚਾਹੁੰਦਾ ਤੁਸੀਂ ਸਿੱਧਾ ਉਹਨੂੰ ਪੁੱਛਣਾ ਵੀ ਤੂੰ ਸਿਰਫ ਮੇਰਾ ਨਾਂ ਦੱਸ ਦੇ ਤੂੰ ਮੈਨੂੰ ਫੋਨ ਲਾਇਆ ਅਸਲ ਜੀ ਡਾਟਾ ਇਹ ਨਾ ਤੁਹਾਡਾ ਬੜੇ ਥਾਂ ਤੋਂ ਲਿਆ ਹੁੰਦਾ ਤੁਹਾਡਾ ਅਸਲੀ ਨਾਂ ਨਹੀਂ ਦੱਸ ਸਕਦੇ ਤੁਹਾਡਾ ਇਹ ਸ਼ਹਿਰ ਨਹੀਂ ਦੱਸ ਸਕਦੇ ਤੁਹਾਡਾ ਪਿੰਡ ਨਹੀਂ ਦੱਸ ਸਕਦੇ ਤੁਹਾਡੇ ਰਿਸ਼ਤੇਦਾਰ ਬਣ ਜਾਣਗੇ ਤੁਹਾਨੂੰ ਕੋਈ ਕੈਨੇਡਾ ਕਹਿਣਗੇ ਆਪ ਦਾ ਐਡਰੈਸ ਸਹੀ ਨਹੀਂ ਦੱਸ ਸਕਦੇ ਸੋ ਆਪ ਜੀ ਕਿਰਪਾ ਕਰਕੇ ਸਾਰੇ ਬੱਚੋ ਲੁੱਟ ਦੇ ਸ਼ਿਕਾਰ ਨਾ ਹੋਵੋ ਇਹ ਵੀਡੀਓ ਨੂੰ ਸਾਰਿਆਂ ਤੱਕ ਪਹੁੰਚਾਉਣ ਦਾ ਯਤਨ ਕਰੋ ਤਾਂ ਕਿ ਲੋਕ ਅਵੇਅਰ ਹੋ ਸਕਣ ਤੇ ਆਪਣਾ ਬਚਾ ਸਕਣ ਦਾਸ ਭਾਈ ਗੁਰਦੇਵ ਸਿੰਘ ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ